ਸੱਜਣ ਕੁਮਾਰ ਨੂੰ ਦੁਬਾਰਾ ਫੇਰ ਉਮਰ ਕੈਦ ਹੋਈ ਹੈ। ਉਮਰ ਕੈਦ ਦੀ ਤੇ ਪਹਿਲਾਂ ਸਜ਼ਾ ਉਹ ਭੁਗਤ ਹੀ ਰਿਹਾ। ਸਾਡੀ ਮੰਗ ਸੀ ਜੱਜ ਸਾਹਿਬ ਤੋਂ ਕਿ ਇਹਨੂੰ ਘੱਟ ਤੋਂ ਘੱਟ ਇਹਨੂੰ ਫਾਂਸੀ ਦਿੱਤੀ ਜਾਏ ਸੱਜਣ ਕੁਮਾਰ ਨੂੰ। ਇਹਨੂੰ ਫਾਂਸੀ ਹੁੰਦੀ ਤੇ ਕਮ ਸੇ ਕਮ ਜਿਹੜੇ ਸਾਡੇ ਅੱਲੇ ਜ਼ਖਮ ਸਨ, ਜਿਹੜੇ 10,000 ਸਿੱਖਾਂ ਦਾ ਕਤਲੇਆਮ ਹੋਇਆ ਹੈ, ਸਾਨੂੰ ਇਨਸਾਫ ਮਿਲ ਸਕਦਾ। ਜਿਹੜੀ ਹਜ਼ਾਰਾਂ ਕਰੋੜ ਦੀ ਪ੍ਰਾਪਰਟੀ ਜਿਹੜੀ ਸਾੜੀ ਗਈ ਹੈ, ਉਹਦਾ ਜ਼ਿੰਮੇਵਾਰ ਕੌਣ ਹੈ? ਉਹ ਜਿਹੜੇ ਸਾਡੇ ਅੱਜ 25,000 ਪਰਿਵਾਰ ਜਿਹੜੇ ਨੇ ਪੰਜਾਬ ਉਜੜ ਕੇ ਆਏ ਨੇ, 1984 ਦੇ ਕਤਲੇਆਮ ਤੋਂ ਬਾਅਦ ਉਜੜ ਕੇ ਆਏ ਨੇ, ਇਹਨਾਂ ਦਾ ਮੁੜ ਵਸੇਬਾ ਵੀ ਹੋਵੇ।
ਚਲੋ ਮੇਰੇ
ਤੇ ਜਿਹੜਾ ਜਗਦੀਸ਼ ਟਾਈਟਲਰ ਹੈਗਾ, ਦੂਸਰਾ ਕਮਲਨਾਥ ਹੈਗਾ, ਅਜੇ ਮਾਕਨ ਹੈਗਾ, ਹੋਰ ਸੈਂਕੜੇ ਜਿਹੜੇ ਦਰਿੰਦੇ ਹੈਗੇ ਆ, ਜਿਹੜੇ ਕਾਤਲ ਕਾਂਗਰਸੀ ਸਾਡੇ ਬਾਹਰ ਘੁੰਮ ਰਹੇ ਆ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਉਹਨਾਂ ਨੂੰ।
ਚਲੋ ਚਲੋ 1984 ਸਿੱਖ ਕਤਲੇਆਮ ਮਾਮਲੇ ਦੇ ਵਿੱਚ ਅੱਜ ਅਦਾਲਤ ਨੇ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਦੋ ਸਿੱਖਾਂ ਦੇ ਕਤਲ ਮਾਮਲੇ ਦੇ ਵਿੱਚ ਪਿਛਲੇ ਦਿਨੀ ਸੱਜਣ ਕੁਮਾਰ ਨੂੰ ਦੋਸ਼ੀ ਠਹਿਰਾਇਆ ਗਿਆ ਸੀ, ਪਰ ਅੱਜ ਸੱਜਣ ਕੁਮਾਰ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ। ਮੇਰੇ ਨਾਲ 1984 ਸਿੱਖ ਕਤਲੇਆਮ ਵੈਲਫੇਅਰ ਸੁਸਾਇਟੀ ਦੇ ਜਿਹੜੇ ਪ੍ਰਧਾਨ ਹੈ, ਉਹ ਮੇਰੇ ਨਾਲ ਨੇ। ਕਿਵੇਂ ਦੇਖਦੇ ਹੋ ਜੀ ਪੂਰੀ ਕਾਰਵਾਈ ਨੂੰ, ਕਿਉਂਕਿ ਬੜਾ ਲਗਾਤਾਰ ਇੰਤਜ਼ਾਰ ਕਰਨਾ ਪੈ ਰਿਹਾ ਸੀ, ਅੱਜ ਉਮਰ ਕੈਦ ਦੀ ਸਜ਼ਾ ਸੁਣਾਈ ਹੈ?
ਸਰਸਵਤੀ ਵਿਹਾਰ ਦੇ ਵਿੱਚ ਜਸਵੰਤ ਸਿੰਘ ਤੇ ਉਹਦਾ ਬੇਟਾ ਤਰਨਦੀਪ ਸਿੰਘ ਨੂੰ 1 ਨਵੰਬਰ 1984 ਦੇ ਵਿੱਚ ਸੱਜਣ ਕੁਮਾਰ ਦੇ ਤੇ ਇਹਦੇ ਨਾਲ ਸਨ ਤਕਰੀਬਨ 250-300 ਬੰਦੇ ਸਨ, ਉਹਨਾਂ ਨੇ ਜਿੰਦਾ ਜੀ ਗਲਾਂ ਵਿੱਚ ਟਾਇਰ ਪਾ ਕੇ ਉਹਨੂੰ ਸਾੜਿਆ ਗਿਆ ਸੀ। ਅੱਜ ਉਸ ਕੇਸ ਦੇ ਵਿੱਚ ਸੱਜਣ ਕੁਮਾਰ ਨੂੰ ਦੁਬਾਰਾ ਫੇਰ ਉਮਰ ਕੈਦ ਹੋਈ ਹੈ। ਉਮਰ ਕੈਦ ਦੀ ਤੇ ਪਹਿਲਾਂ ਸਜ਼ਾ ਉਹ ਭੁਗਤ ਹੀ ਰਿਹਾ। ਸਾਡੀ ਮੰਗ ਸੀ ਜੱਜ ਸਾਹਿਬ ਤੋਂ ਕਿ ਇਹਨੂੰ ਘੱਟ ਤੋਂ ਘੱਟ ਇਹਨੂੰ ਫਾਂਸੀ ਦਿੱਤੀ ਜਾਏ ਸੱਜਣ ਕੁਮਾਰ ਨੂੰ, ਲੇਕਿਨ ਇਹਨੂੰ ਅੱਜ ਉਮਰ ਕੈਦ ਹੋਈ ਹੈ। ਉਹਦੀ 80 ਸਾਲ ਦੀ ਤੇ ਵੈਸੇ ਉਮਰ ਹੋ ਗਈ ਹੈ। ਇਹਨੂੰ ਫਾਂਸੀ ਹੁੰਦੀ ਤੇ ਕਮ ਸੇ ਕਮ ਜਿਹੜੇ ਸਾਡੇ ਅੱਲੇ ਜ਼ਖਮ ਸਨ, ਜਿਹੜੇ 10,000 ਸਿੱਖਾਂ ਦਾ ਕਤਲੇਆਮ ਹੋਇਆ ਹੈ, ਸਾਨੂੰ ਇਨਸਾਫ ਮਿਲ ਸਕਦਾ। ਲੇਕਿਨ ਇਨਸਾਫ ਸਾਨੂੰ ਘੱਟ ਮਿਲਿਆ, ਬਹੁਤ ਥੋੜ੍ਹਾ ਇਨਸਾਫ ਹੈ, ਕਿਉਂਕਿ ਬਾਕੀ ਦੇ ਜਿਹੜੇ ਦਰਿੰਦੇ ਨੇ, ਵੱਡੇ ਵੱਡੇ ਮਗਰਮੱਛ ਨੇ, ਜਿਹੜੇ ਜਗਦੀਸ਼ ਟੈਟਲਰ, ਸੱਜਣ ਕੁਮਾਰ, ਆਪਣਾ ਜਗਦੀਸ਼ ਟੈਟਲਰ, ਕਮਲਨਾਥ ਵਰਗੇ ਹੋਰ ਜਿਹੜੇ ਸੈਂਕੜੇ ਜਿਹੜੇ ਜਿਹਨਾਂ ਨੇ ਕਤਲੇਆਮ ਕਰਵਾਇਆ ਸੀ, ਉਹਨਾਂ ਨੂੰ ਸਜ਼ਾ ਨਹੀਂ ਅਜੇ ਤੱਕ ਹੋਈਆਂ। ਇੱਕੋ ਮਗਰਮੱਛ ਜਿਹੜਾ ਅਜੇ ਤੱਕ ਨਹੀਂ ਆਇਆ। ਮੇਰੀ ਬੇਨਤੀ ਹੈ ਮੋਦੀ ਸਾਹਿਬ ਨੂੰ, ਅਮਿਤ ਸ਼ਾਹ ਜੀ ਨੂੰ, ਤੁਸੀਂ ਵਾਅਦਾ ਕੀਤਾ ਸੀ ਕਿ 10 ਸਾਲ ਪਹਿਲਾਂ ਜੇ ਸਾਡੀ ਸਰਕਾਰ ਬਣੇਗੀ ਅਸੀਂ ਫਾਸਟ ਟਰੈਕ ਕੋਰਟਾਂ ਬਣਾਵਾਂਗੇ, ਅਸੀਂ ਸੀਬੀਆਈ ਦੀ ਇਨਕੁਆਇਰੀ ਕਰਾ ਕੇ ਇਹਨਾਂ ਨੂੰ 6 ਮਹੀਨੇ ਦੇ ਅੰਦਰ ਅੰਦਰ ਜਿੰਨੇ ਕਾਂਗਰਸੀ ਨੇ, ਸੈਂਕੜੇ ਕਾਂਗਰਸੀ ਸ਼ਾਮਲ ਨੇ, ਇਹਨਾਂ ਨੂੰ ਅਸੀਂ ਫਾਹੇ ਦਿਆਂਗੇ, ਇਹਨਾਂ ਨੂੰ ਫਾਂਸੀ ਲਟਕਾਵਾਂਗੇ। ਲੇਕਿਨ ਇੱਕੋ ਬੰਦਾ ਜਿਹੜਾ ਅਜੇ ਤੱਕ ਕਾਬੂ ਆਇਆ। ਮੇਰੀ ਮੰਗ ਹੈ ਅੱਜ ਸਭ ਤੋਂ ਪਹਿਲਾਂ ਭਾਰਤ ਸਰਕਾਰ ਨੂੰ ਕਿ ਉਹ ਸੀਬੀਆਈ ਜਿਹੜੀ ਹੈ ਨਾ, ਇਹਦੀ ਆਪਣਾ ਦੁਬਾਰਾ ਅਪੀਲ ਪਾਵੇ ਹਾਈ ਕੋਰਟ ਦੇ ਵਿੱਚ, ਸੱਜਣ ਕੁਮਾਰ ਨੂੰ ਉਮਰ ਕੈਦ ਹੋਵੇ। ਜਿਹੜਾ ਜਗਦੀਸ਼ ਟੈਟਲਰ ਹੈ ਤੇ ਕਮਲ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਏ। ਜੇ ਕੋਈ ਮਰਡਰ ਕਰਦਾ ਬੰਦਾ, ਪਹਿਲਾਂ ਉਹਦੀ ਗ੍ਰਿਫਤਾਰੀ ਹੁੰਦੀ ਹੈ, ਨਾ ਕਿ ਉਹਦੀ ਇਨਕੁਆਇਰੀ ਸ਼ੁਰੂ ਕਰ ਦੇਣਾ। ਜੇ ਇਹਨਾਂ ਨੇ ਕਤਲੇਆਮ ਐਡੇ ਐਡੇ ਵੱਡੇ ਕੀਤੇ ਨੇ, ਤੁਰੰਤ ਗ੍ਰਿਫਤਾਰੀ ਹੋਵੇ ਜਗਦੀਸ਼ ਟੈਟਲਰ ਦੀ ਤੇ ਕਮਲਨਾਥ ਦੀ, ਤੇ ਇਹਨਾਂ ਦੇ ਖਿਲਾਫ ਜਿਹੜਾ ਕੇਸ ਲਾਏ ਜਾਣ। ਇੱਕ ਮੇਰੀ ਹੋਰ ਮੰਗ ਹੈ ਕਿ ਇਹ ਹਜ਼ਾਰਾਂ ਸਿੱਖਾਂ ਦੇ ਕਤਲੇਆਮ ਕਰਵਾਇਆ। ਇੱਕ ਤੁਰੰਤ ਕਮਿਸ਼ਨ ਬਣਾਇਆ ਜਾਏ, ਕਮਿਸ਼ਨ ਜਿਹੜੇ 6 ਮਹੀਨੇ ਰਿਪੋਰਟ ਦੇ ਕੇ ਜਿਹੜੇ ਹਜ਼ਾਰਾਂ ਕਾਂਗਰਸੀ ਸ਼ਾਮਲ ਨੇ ਦੇ ਵਿੱਚ, ਕਾਨਪੁਰ ਦੇ ਵਿੱਚ 300 ਸਿੱਖਾਂ ਦਾ ਕਤਲੇਆਮ ਹੋਇਆ, ਬੁਖਾਰੋ ਦੇ ਵਿੱਚ 150 ਸਿੱਖਾਂ ਨੂੰ ਜਿੰਦਾ ਭੱਠੀ ਸਾੜਿਆ ਗਿਆ। ਜਿਹੜੀ ਹਜ਼ਾਰਾਂ ਕਰੋੜ ਦੀ ਪ੍ਰਾਪਰਟੀ ਜਿਹੜੀ ਸਾੜੀ ਗਈ ਹੈ, ਉਹਦਾ ਜ਼ਿੰਮੇਵਾਰ ਕੌਣ ਹੈ? ਉਹ ਜਿਹੜੇ ਸਾਡੇ ਅੱਜ 25,000 ਪਰਿਵਾਰ ਜਿਹੜੇ ਨੇ ਪੰਜਾਬ ਉਜੜ ਕੇ ਆਏ ਨੇ, 1984 ਦੇ ਕਤਲੇਆਮ ਤੋਂ ਬਾਅਦ ਉਜੜ ਕੇ ਆਏ ਨੇ, ਇਹਨਾਂ ਦਾ ਮੁੜ ਵਸੇਬਾ ਵੀ ਹੋਵੇ।
ਚਲੋ, ਮੇਰੇ ਨਾਲ ਹੋਰ ਵੀ ਨੇ, ਕਿਉਂਕਿ ਪੂਰੀ ਜਿਹੜੀ ਤਸਵੀਰ ਹੈ, ਜਿੰਨੀਆਂ ਵੀ ਇੱਥੇ ਬੀਬੀਆਂ ਬੈਠੀਆਂ ਨੇ, ਸਾਰੇ 1984 ਸਿੱਖ ਕਤਲੇਆਮ ਦੇ ਜਿਹੜੇ ਪੀੜਿਤ ਪਰਿਵਾਰ ਨੇ, ਅਸੀਂ ਲਗਾਤਾਰ ਇਹਨਾਂ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ। ਅੱਜ ਦਾ ਜਿਹੜਾ ਫੈਸਲਾ, ਪਹਿਲੇ ਮੈਂ ਸੁਰਜੀਤ ਜੀ ਨਾਲ ਗੱਲ ਕਰ ਰਿਹਾ ਸੀ, ਇਹ ਆਖ ਰਹੇ ਸੀ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਜਿਹੜੇ ਬਾਕੀ ਵੀ ਮਾਮਲੇ ਆ ਉਹਨਾਂ ਦੇ ਵਿੱਚ ਵੀ ਬਾਕੀ ਜਿਹੜੇ ਕਾਂਗਰਸੀ ਲੀਡਰ ਹੋਣਗੇ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਪਰ ਅੱਜ ਜਿਸ ਤਰ੍ਹਾਂ ਦੇ ਨਾਲ ਫੈਸਲਾ ਆਇਆ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਥੋੜੀ ਰਾਹਤ ਜ਼ਰੂਰ ਮਿਲੀ ਹੈ ਤੁਹਾਡੇ ਪਰਿਵਾਰਾਂ ਨੂੰ?
ਦੇਖੋ, ਰਾਹਤ ਤੇ ਮਿਲੀ ਹੈਗੀ ਹੈ, ਪਰ ਜੋ ਆਸ ਸਾਨੂੰ ਸੀਗੀ, ਕਿਉਂਕਿ ਇਹਨੂੰ ਤੇ ਪਹਿਲੇ ਹੀ ਦੋ ਕੇਸਾਂ ਦੇ ਵਿੱਚ ਪੁਲ ਬੰਗਸ਼ ਗੁਰਦੁਆਰੇ ਦੇ ਵਿੱਚ ਜਿਹੜਾ ਇਹਨੇ ਕੀਤਾ ਸੀਗਾ, ਉਹਦੇ ਵਿੱਚ ਇਹਨੂੰ ਉਮਰ ਕੈਦ ਹੋਈ ਹੋਈ ਸੀਗੀ। ਪਰ ਅੱਜ ਜਿਹੜੀ ਇਹਨੂੰ ਫਾਂਸੀ ਮਿਲਣੀ ਚਾਹੀਦੀ ਸੀ, ਸਾਡੇ ਜਿਹੜੇ ਅੱਲੇ ਜ਼ਖਮ ਹੈਗੇ ਨੇ ਉਹਨਾਂ ਤੇ ਮਰਹਮ ਲਗਾਉਣ ਦੀ ਗੱਲ ਹੁੰਦੀ, ਪਰ ਇਹਨੂੰ ਫਿਰ ਉਮਰ ਕੈਦ ਹੋ ਗਈ। ਦੇਖੋ, ਉਮਰ ਵਿੱਚ ਤੇ ਸਾਰੀ ਜ਼ਿੰਦਗੀ ਤੇ ਇਹਨਾਂ ਨੇ ਸੁੱਖ ਭੋਗਿਆ। ਸਾਡੇ ਤੇ ਜਵਾਨੀ ਭਰ ਜਵਾਨੀਆਂ ਵਿੱਚ ਸਾਡੇ ਭੈਣ ਭਰਾ ਮਰ ਗਏ, ਸਾਡੇ ਬੱਚੇ ਰੁੱਲ ਗਏ, ਸਾਡੀਆਂ ਜਾਇਦਾਦਾਂ ਤਬਾਹ ਹੋ ਗਈਆਂ। ਇਹਨਾਂ ਕਾਂਗਰਸੀਆਂ ਨੇ ਹੀ ਪੂਰੇ ਸੁੱਖ ਮਾਣੇ ਨੇ, ਪੂਰੇ ਸਿਆਸਤ ਤੇ ਆਨੰਦ ਲੈਣ। ਅੱਜ ਇਹਨਾਂ ਨੂੰ ਜੇ ਉਮਰ ਕੈਦ ਹੋ ਵੀ ਗਈ, ਘਰ ਬੈਠ ਕੇ ਵੀ ਇਹਨੇ ਰੋਟੀ ਖਾਣੀ ਸੀ, ਉੱਥੇ ਬੈਠ ਕੇ ਵੀ ਰੋਟੀ ਖਾਂਦਾ। ਮੈਂ ਅੱਜ ਜਿਹੜੇ ਹੈਗੀ ਦਿੱਲੀ ਸਰਕਾਰ, ਉਹਨਾਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਤੁਸੀਂ ਇਹਨੂੰ ਹਾਈ ਕੋਰਟ ਦੇ ਵਿੱਚ ਚੈਲੰਜ ਕਰਕੇ ਆਪਣੇ ਵੱਡੇ ਵੱਡੇ ਵਕੀਲ ਖੜਾ ਕੇ ਇਹਨੂੰ ਫਾਂਸੀ ਦੀ ਸਜ਼ਾ ਤੱਕ ਲੈ ਕੇ ਜਾਓ, ਤਾਂ ਕਿ ਸਾਡੇ ਜਿਹੜੇ ਅੱਲੇ ਜ਼ਖਮ ਹੈਗੇ ਨੇ ਇਹਨਾਂ ਦੇ ਉੱਪਰ ਮਰਹਮ ਹੋ ਲੱਗੇ। ਤੇ ਜਿਹੜਾ ਜਗਦੀਸ਼ ਟਾਈਟਲ ਹੈਗਾ, ਦੂਸਰਾ ਕਮਲਨਾਥ ਹੈਗਾ, ਅਜੇ ਮਾਕਨ ਹੈਗਾ, ਹੋਰ ਸੈਂਕੜੇ ਜਿਹੜੇ ਦਰਿੰਦੇ ਹੈਗੇ ਆ, ਜਿਹੜੇ ਕਾਤਲ ਕਾਂਗਰਸੀ ਸਾਡੇ ਬਾਹਰ ਘੁੰਮ ਰਹੇ ਆ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਉਹਨਾਂ ਨੂੰ ਸਜ਼ਾਵਾਂ ਦੇ ਕੇ ਅੰਦਰ।
ਚਲੋ ਬਾਕੀਆਂ ਦੇ ਜਿਹੜੇ ਕਾਂਗਰਸੀ ਲੀਡਰ ਜਿਨ੍ਹਾਂ ਦੇ ਉੱਤੇ ਇਹ ਦੋਸ਼ ਲਾ ਰਹੇ ਨੇ ਕਿ ਜਿਹੜੇ ਇਹਨਾਂ FIR ਦੇ ਵਿੱਚ ਨਾਮ ਦਰਜ ਨੇ, ਉਹਨਾਂ ਨੂੰ ਵੀ ਸਜ਼ਾਵਾਂ ਹੋਣੀ ਚਾਹੀਦੀ ਹੈ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.